ਤੈਨੂੰ ਕੋਈ ਹੈਗਾ, ਤੈਨੂੰ ਕੁਛ ਸੋਹਣਾ, ਤੂੰ ਸੋਹਣਾ ਮੇਰੇ ਪੁੱਤ ਨੇ, ਐ ਮੇਰੇ ਪੁੱਤੂ। ਲੈ ਸੌਂ ਜਾ, ਸੌਂ ਜਾ, ਤੈਨੂੰ ਬਾਹਰ ਕੱਢ ਦਈਏ। ਹਾਂਜੀ, ਆਹ ਵਾਲਾ ਆਪਣਾ ਸਾਈਕਲ ਹੈ ਤੇ ਜਿਹਦਾ ਆਪਾਂ ਸਮਾਨ ਮੰਗਵਾਇਆ ਸੀਗਾ, ਦੋ ਤਿੰਨ ਦਿਨਾਂ ਤੋਂ ਆਪਾਂ ਸਮਾਨ ਦਾ ਮੰਗਵਾ ਰਹੇ ਸੀਗੇ ਤੇ ਆਪਾਂ ਨਾ ਕਾਫੀ ਜਗ੍ਹਾ 'ਤੇ ਟਰਾਈ ਵੀ ਕੀਤਾ ਤੇ ਸਮਾਨ ਆਪਾਂ ਨੂੰ ਮਿਲਿਆ ਬਹੁਤ ਔਖਾ। ਅੰਮ੍ਰਿਤਸਰ ਗਏ ਸੀ ਡੀਕੈਥਲੋਨ 'ਤੇ, ਉੱਥੋਂ ਵੀ ਨਹੀਂ ਮਿਲਿਆ। ਲੁਧਿਆਣੇ ਡੀਕੈਥਲੋਨ ਤੋਂ ਨਹੀਂ ਮਿਲਿਆ ਤੇ ਆਪਣਾ ਮਿੱਤਰ ਹੈਗਾ ਲੁਧਿਆਣੇ ਤੋਂ ਬੰਬੇ ਸਾਈਕਲ ਵਾਲੇ, ਤੇ ਅੱਜ ਉਹਨਾਂ ਤੋਂ ਆਪਾਂ ਸਮਾਨ ਮੰਗਵਾਇਆ। ਇਹ ਕੈਰੀਅਰ ਮੈਂ ਨਾ ਪਹਿਲਾਂ ਲਗਵਾਈ ਸੀਗੀ ਚਾਰ ਪੰਜ ਦਿਨ ਪਹਿਲਾਂ, ਤੇ ਮੈਂ ਕਿਹਾ ਚਲੋ ਇਹਦੇ ਸੈਟਿੰਗ ਆ ਜਾਏਗੀ, ਪਰ ਇਹਦੇ ਸੈਟਿੰਗ ਨਹੀਂ ਆਏਗੀ ਤੇ ਇਸ ਕਰਕੇ ਇਹਨੂੰ ਤਾਂ ਆਪਾਂ ਉਤਾਰਾਂਗੇ ਹੁਣ। ਤੇ ਇਹ ਵਾਲੀ ਕੈਰੀਅਰ ਆਪਾਂ ਹੁਣ ਨਵੀਂ ਮੰਗਵਾਈ ਇਹਨੇ। ਇਹ ਵਾਲੀ ਬਹੁਤ ਲਾਈਟ weight ਹੈ ਤੇ ਇਸੇ ਕੰਪਨੀ ਦੀ ਹੈ ਜਿਹੜੀ ਇਹਦੇ ਨਾਲ ਸੈਟਿੰਗ ਆਊਗੀ। ਤੇ ਇਹਦੇ ਨਾਲ ਕੋਈ ਅਸੈਸਰੀ ਮਿਲੀ ਹੈ ਆਪਾਂ ਨੂੰ, ਆਹ ਵਾਲੀ ਅਸੈਸਰੀ ਹੈਗੀ ਆ। ਤੇ ਕੁਛ ਇਹਦੇ ਨਾਲ ਸਮਾਨ ਹੋਰ ਹੈਗਾ, ਨਟ ਬੋਲਟ ਹੈਗੇ ਸੀਗੇ ਇੱਥੇ ਪਏ, ਆਹ ਵਾਲੀਆਂ ਆਹ ਸਪੋਰਟਾਂ ਦੀਆਂ, ਠੀਕ ਹੈ। ਤੇ ਬਾਕੀ ਆਹ ਬੈਗ ਵੀ ਆਪਾਂ ਮੰਗਵਾ ਲਏ ਨੇ। ਇਹ ਜਿਹੜੇ ਬੈਗ ਨੇ ਚੌਂਤੀ ਕਿਲੋ ਦੇ, ਮਤਲਬ ਚੌਂਤੀ ਲੀਟਰ ਦੇ ਵਿੱਚ ਆਪਾਂ ਨੂੰ ਮਿਲੇ ਆ। ਤੇ ਇਹ ਉੱਪਰਲੇ ਬੰਨੇ ਇਸੇ ਤਰ੍ਹਾਂ ਦੀ ਸੈਟਿੰਗ ਆਊਗੀ, ਇੱਦਾਂ ਕਰਕੇ ਦੋਵਾਂ ਦਾ, ਤੇ ਇੱਕ ਉੱਪਰਲੇ ਬੰਨੇ ਤੇ ਲੱਗ ਜਾਣਾ ਹੈਗਾ। ਇਹ ਵਾਲੇ ਆਪਾਂ ਇਹਦੇ ਜਿਹੜੇ ਨਟ ਹੈ, ਇਹਦੇ ਨਾਲ ਵੀ ਗੋਟੀ ਨਾਲ ਹੀ ਇਹਨੇ ਖੋਲ ਦਿੰਦੇ ਆ। ਆਹ ਹੋ ਗਿਆ ਇਹਦਾ ਵੱਖਰਾ। ਇਹ ਵੀਰ ਨਾਲ ਗੱਲ ਕੀਤੀ ਸੀ, ਕਹਿੰਦਾ ਯਾਰ ਕੋਈ ਨਹੀਂ ਤੁਸੀਂ ਵਾਪਸ ਦੇ ਦਿਆ ਜੇ। ਤੇ ਮੈਂ ਤਾਂ ਉਹਨੂੰ ਕਿਹਾ ਸੀ ਬਾਈ ਗੁਆਂਢੀ ਆਪਣਾ, ਮੈਂ ਕਿਹਾ ਤੁਸੀਂ ਐਂ ਕਰੋ ਯਾਰ ਨਵਾਂ ਮੈਨੂੰ ਮੰਗਵਾ ਦਿਓ, ਕਹਿੰਦੇ ਆਪਾਂ ਨੂੰ ਮਿਲਦਾ ਨਹੀਂਗਾ। ਇਹਦੀ ਕਿਵੇਂ ਸੈਟਿੰਗ ਆਉਂਦੀ ਹੈ। ਆਹ ਇੱਕ ਸ਼ਾਇਦ ਇਹ ਪਤਾ ਨਹੀਂ ਕੀ ਕਰਨ ਵਾਸਤੇ ਹੋਏਗੀ। ਪਿਛਲੇ ਬੰਨੇ ਆ ਜਿਹੜਾ ਲਾਈਟ ਲੱਗਣੀ ਹੈ ਉਹ ਵੀ ਹੈਗੀ ਹੈ। ਤੇ ਫਿਰ ਵੀ ਆਪਾਂ ਥੋੜ੍ਹਾ ਜਿਹਾ ਜੱਦੋ-ਜਹਿਦ ਕਰਨੀ ਪਊਗੀ ਵੀ ਕਿਵੇਂ ਫਿਟਿੰਗ ਆਉਣੀ ਹੈਗੀ ਇਹਦੀ। ਆਪਾਂ ਕਿਹੜਾ ਵੈਸੇ ਸਾਈਕਲਾਂ ਦਾ ਕਰਦੇ ਪਏ, ਟਰਾਈ ਕਰਾਂਗੇ। ਹਾਂ, ਆਹ ਵੇ ਆਹ ਵਾਲਾ ਪਿਆ ਆ, ਆਹ ਜਿਹੜੀਆਂ ਸਪੋਰਟਾਂ ਦੀਆਂ ਨਾਲ ਨਿਕਲਦੀਆਂ ਨੇ, ਇਹਨੂੰ ਕੱਢਦੇ ਹਾਂ। ਲਓ ਜੀ, ਲਓ ਜੀ, ਇਹਦੀ ਆਪਾਂ ਫਿਟਿੰਗ ਕਰ ਰਹੇ ਹਾਂ। ਤੇ ਇੱਕ ਨਾ ਕੁਦਰਤੀ ਚੀਜ਼ ਤੁਹਾਨੂੰ ਦਿਖਾਉਣੀ ਆ, ਕੁਦਰਤ ਦੇ ਵਿੱਚ ਸਕੂਨ ਕਿੰਨਾ, ਜਿੰਨਾ ਆਪਾਂ ਪੰਛੀਆਂ ਜਾਨਵਰਾਂ ਨੂੰ ਵੀ ਕਰਦੇ ਆ ਨਾ। ਇੱਧਰ ਵੇਖੋ, ਆਪਾਂ ਇੱਕ ਨਾ ਆਹ ਚੀਜ਼ ਪਾਲੀ ਹੋਈ ਹੈ। ਮਾਨੂ ਬਿੱਲੇ, ਓ ਮਾਨੂ ਬਿੱਲੇ, ਮਾਨੂ ਵੇਖ ਕਿੰਨਾ ਸਕੂਨ ਦੇ ਨਾਲ ਸੁੱਤਾ ਆ। ਇਹ ਤੈਨੂੰ ਰਜਾਈ ਤੇ ਚੜ੍ਹ ਕੇ ਸੌਣਾ ਆ ਗਿਆ। ਇੱਧਰ ਆ, ਇੱਧਰ ਆ ਮੇਰਾ ਮਾਨੂ ਬਿੱਲਾ, ਇੱਧਰ ਆ। ਹੇ ਬੇਸ਼ਰਮਾ, ਆ ਮੋਟੂ।
ਤੈਨੂੰ ਕੋਈ ਹੈਗਾ, ਤੈਨੂੰ ਕੁਛ ਸੋਹਣਾ, ਤੂੰ ਸੋਹਣਾ ਮੇਰੇ ਪੁੱਤ ਨੇ, ਐ ਮੇਰੇ ਪੁੱਤੂ, ਲੈ ਸੌਂ ਜਾ, ਸੌਂ ਜਾ, ਤੈਨੂੰ ਬਾਹਰ ਕੱਢ ਦਈਏ। ਹਾਂਜੀ, ਕਿੱਦਾਂ ਸਾਰੇ ਕਾਇਮ ਹੋ? ਲੈ ਬਈ, ਅਵੇ ਆਪਣਾ ਸਾਈਕਲ ਹੁੰਦਾ ਪਿਆ ਰੈਡੀ। ਤੈਨੂੰ ਸੁਸਤੀ ਪਈ ਹੋਈ ਹੈ, ਤੈਨੂੰ ਸੁਸਤੀ ਪਈ ਆਵੇ। ਮੇਰੇ ਦੰਦੀਆਂ ਵੱਢੀਆਂ ਹੋਈਆਂ ਨੇ, ਇੱਥੇ ਵੱਢਦਾ ਨਾ ਦੰਦੀਆਂ। ਮਿੱਠੂ ਤੋਤਾ ਆਪਣਾ, ਸੌਂ ਜਾ, ਚੱਲ ਲੈ ਨਜ਼ਾਰੇ ਬਈ। ਹੁਣ ਆਪਾਂ ਇਹਨੂੰ ਕਰਦੇ ਆਂ ਟਰਾਈ ਤੇ ਕਿਵੇਂ ਇਹਦੀ ਫਿਟਿੰਗ ਆਉਣੀ ਆ। ਆਹ ਵਾਲੇ ਐਂਗਲ ਨੇ ਤੇ ਬਾਕੀ ਇਦਾਂ ਹੀ ਸ਼ਾਇਦ ਸੈਟਿੰਗ ਹੋਏਗੀ, ਨਹੀਂ ਤੇ ਫਿਰ ਥੋੜ੍ਹਾ ਜਿਹਾ ਇਹਦੀ ਟਰਾਈ ਕਰਦੇ ਆਂ ਵੀ ਕਿਵੇਂ ਬਣਨਾ। ਆਹ ਇਹ ਇਹ ਵਾਲੀ ਸਾਈਡ ਹੈ ਨਾ, ਸ਼ਾਇਦ ਇੱਦਾਂ ਸਪੋਰਟ ਲੱਗੇਗੀ ਤੇ ਇਹਦੇ ਨਾਲ ਆਹ ਵਾਲੀਆਂ ਜਾਣਗੀਆਂ। ਬਾਕੀ ਬਣਾ ਕੇ ਆਪਾਂ ਨਾ ਫਿਰ ਵੇਖਦੇ ਹਾਂ ਕੀ ਹਿਸਾਬ ਕਿਤਾਬ ਹੈ। ਹੁਣ ਤਾਂ ਇਹਦੀ ਸਮਝ ਆ ਨਹੀਂ ਰਹੀ ਗੀ, ਪਰ ਸਮਝਣਾ ਪਊਗਾ ਜਾਣ ਦਾ। ਮੈਨੂੰ ਵਿੱਚੋਂ ਨਿਕਲੀ ਨਹੀਂ ਗਈ ਸਲਿੱਪ ਜਿਹੀ ਜਿਹੜੀ ਨਿਕਲਦੀ ਹੁੰਦੀ ਨਾ, ਜਿਵੇਂ ਡਾਇਗਰਾਮ ਬਣੀ ਹੁੰਦੀ। ਪਰ ਕੋਈ ਗੱਲ ਨਹੀਂ, ਕੁੱਲ ਮਿਲਾ ਕੇ ਨਾ ਆਪਾਂ ਥੋੜ੍ਹਾ ਜਿਹਾ ਇਹਦੀ ਸੈਟਿੰਗ ਕਰ ਲਈ ਹੈਗੀ ਆ ਵੀ ਆਹ ਵਾਲਾ ਜਿਹੜਾ ਇਹਦੇ ਵਿੱਚ ਆਪਣੇ ਜਿਹੜੇ ਕੈਰੀਅਰ ਦੀ ਜਿਹੜੀ ਉੱਪਰ ਫਰੰਟ ਵਾਲੀ ਇਹ ਲੱਗ ਗਈ ਹੈ, ਅਤੇ ਬਾਕੀ ਜਿਹੜੀ ਕਾਠੀ ਉੱਪਰ ਹੇਠਾਂ ਕਰਨ ਵਾਲੀ ਉਹ ਇਹਦੀ ਇਹ ਐਡਜਸਟਮੈਂਟ ਇਹ ਵਾਲੇ। ਹੁਣ ਆਪਾਂ ਇਹਦੀ ਐਡਜਸਟਮੈਂਟ ਕਰਨ ਲੱਗੇ ਆ ਵੀ ਆਹ ਜਿਹੜੇ ਐਂਗਲ ਸੀਗੇ ਉਹ ਲਗਾ ਰਹੇ ਹੈਗੇ। ਇੱਥੇ ਦੋ ਇਹ ਐਂਗਲ ਲੱਗਣਗੇ ਜਿਹੜੀ ਕਿ ਬੈਗਾਂ ਨੂੰ ਸਪੋਰਟ ਦੇਣਗੇ, ਅਤੇ ਇੱਕ ਇਹ ਵਾਲਾ ਸਿੱਧਾ ਲੱਗ ਜਾਏਗਾ, ਠੀਕ ਹੈ ਜੀ, ਅਤੇ ਆਹ ਇਸ ਜਗ੍ਹਾ 'ਤੇ ਲੱਗੇਗੀ। ਹੁਣ ਆਹ ਵਾਲੀਆਂ ਆਪਾਂ ਇਹਦੀਆਂ ਨਾ ਸਪੋਰਟਾਂ ਲਗਾਵਾਂਗੇ ਪਹਿਲਾਂ, ਅਤੇ ਬਾਕੀ ਜਿੰਨੇ ਵੀ ਇਹਦੇ ਵਿੱਚ ਨਾ ਨਟ ਨੇ ਟੋਟਲੀ ਐਲਕੀ ਵਾਲੇ ਨੇ, ਜਿੰਨੇ ਸਾਈਕਲ ਦੇ ਵਿੱਚ ਵੀ ਲੱਗੇ, ਇਹਦੇ 'ਚ ਵੀ ਚਾਰ ਨੰਬਰ ਹੀ ਐਲਕੀ ਲੱਗੂਗੀ। ਇਹ ਵਾਸ਼ਲਾਂ ਹੈਗੀਆਂ ਨਾਲ, ਇਹਦੀਆਂ ਸਪੋਰਟਾਂ ਆਪਾਂ ਪਹਿਲਾਂ ਕੱਸ ਦਿੰਦੇ ਹਾਂ। ਹਰ ਇੱਕ ਚੀਜ਼ ਦਾ ਨਾ ਸਹੀ ਤਰੀਕੇ ਨਾਲ ਜਿਹੜਾ ਕੰਮ ਉਹ ਜੱਚਦਾ। ਹੁਣ ਵਾਸ਼ਲਾਂ ਇਹਦੇ 'ਚ ਆਪਾਂ ਨੂੰ ਬਾਰਾਂ ਚਾਹੀਦੀਆਂ, ਛੇ ਦੋ ਇੱਥੇ ਲੱਗ ਜਾਣੀਆਂ, ਦੋ ਇੱਥੇ, ਚਾਰ ਦੋ ਛੇ, ਇਹ ਸਿੰਗਲ ਸਿੰਗਲ ਹੀ ਲੱਗੂਗੀ ਵਾਸ਼ਲ। ਜਦੋਂ ਨਾ ਆਪਾਂ ਟੂਰ ਬਾਰੇ ਕੁਛ ਵੀ ਪਲੈਨਿੰਗ ਕਰਦੇ ਹਾਂ ਅਤੇ ਸਵਾਲ ਜਵਾਬ ਹਮੇਸ਼ਾ ਬਹੁਤ ਹੁੰਦੇ ਆ, ਆਪਣੇ ਮਨ ਨਾਲ ਵੀ ਸਲਾਹ ਕਰਨੀ ਪੈਂਦੀ ਆ ਅਤੇ ਆਪਣੇ ਸੱਜਣ ਬੇਲੀਆਂ ਨਾਲ ਵੀ ਜਿਹੜੇ ਸਹੀ ਸਲਾਹ ਦੇਣ ਵਾਲੇ ਹੁੰਦੇ ਨਾ, ਉਹਨਾਂ ਦੀ ਵੀ ਸਲਾਹ ਲੈਣੀ ਪੈਂਦੀ। ਪਰ ਆਪਣਾ ਜ਼ਿੰਦਗੀ ਦਾ ਜਿਹੜਾ ਟੂਰ ਹੈਗਾ ਉਹ ਪਹਿਲਾ ਟੂਰ ਹੈ। ਉਵੇਂ ਤਾਂ ਆਪਾਂ ਛੋਟੇ ਮੋਟੇ ਕੀਤੇ ਆ, ਮੋਟਰਸਾਈਕਲ 'ਤੇ ਆਪਾਂ ਦੋ ਤਿੰਨ ਟੂਰ ਲਗਾਏ ਗਏ ਆ, ਪਰ ਸਾਈਕਲ ਦਾ ਆਪਣਾ ਜਿਹੜਾ ਟੂਰ ਹੈ ਉਹ ਪਹਿਲਾ। ਇਸ ਕਰਕੇ ਨਾ ਮਨ ਵੀ ਡਰਦਾ ਹੁੰਦਾ। ਬਾਕੀ ਜ਼ਿੰਦਗੀ ਦੇ ਵਿੱਚ ਆਪਾਂ ਕੁਛ ਲੈ ਕੇ ਜਾਣਾ, ਇਹ ਹੈ ਵੀ ਮਿੱਤਰ ਬੇਲੀਆਂ ਨਾਲ ਮਿਲ ਲਓ, ਉਹ ਕੰਮ ਦੁਨੀਆ ਵੇਖੋ, ਦੁਨੀਆ ਕਿੱਥੇ ਵੱਸਦੀ ਹੈ। ਘਰੇ ਬੈਠਿਆਂ ਤਾਂ ਆਪਾਂ ਨੂੰ ਕੁਛ ਪਤਾ ਨਹੀਂ ਲੱਗਦਾ। ਕਹਿੰਦੇ ਜੇ ਖੂਹ 'ਚ ਵੜੇ ਹੋਏ ਡੱਡੂ ਨੂੰ ਪੁੱਛੀਏ ਨਾ ਸਮੁੰਦਰ ਕਿੱਡਾ ਕੁ ਹੈ, ਤੇ ਉਹ ਥੋੜ੍ਹਾ ਜਿਹਾ ਹੋਰ ਚੌੜਾ ਹੋ ਕੇ ਕਹਿ ਦਿੰਦਾ ਵੀ ਐਡਾ ਕੁ ਹੋਏਗਾ ਸਮੁੰਦਰ। ਫਿਰ ਨਹੀਂ ਨਹੀਂ ਇੱਦੂ ਵੱਡਾ ਹੈ, ਕਹਿੰਦੇ ਸਮੁੰਦਰ ਇਸ ਤੋਂ ਵੱਡਾ। ਅਤੇ ਜੇ ਉਹਨੂੰ ਹੋਰ ਆਖੀਏ ਨਹੀਂ ਇਸ ਤੋਂ ਵੱਡਾ, ਉਹ ਥੋੜ੍ਹੇ ਜਿਹੇ ਹੋਰ ਖੰਭ ਚੌੜੇ ਕਰ ਦਿੰਦਾ ਅਤੇ ਆਖਰ ਉਹ ਚੌੜਾ ਹੋ ਕੇ ਕਹਿ ਦਿੰਦਾ ਐਡਾ ਵੱਡਾ ਹੋਏਗਾ ਸਮੁੰਦਰ। ਪਰ ਖੂਹ 'ਚ ਵੜੇ ਹੋਏ ਡੱਡੂ ਨੂੰ ਇਸ ਚੀਜ਼ ਦਾ ਨਹੀਂ ਨਾ ਪਤਾ ਵੀ ਸਮੁੰਦਰ ਬਾਹਰ ਬਹੁਤ ਵੱਡਾ ਅਤੇ ਦੁਨੀਆ ਬਹੁਤ ਤਗੜੀ ਆ, ਦੁਨੀਆ ਬਹੁਤ ਵੱਡੀ ਆ। ਅਤੇ ਇਸ ਕਰਕੇ ਆਪਣੇ ਵਾਸਤੇ ਬੰਦਾ ਕੰਮ ਕਰਦਾ, ਆਪਦੇ ਪਰਿਵਾਰ ਵਾਸਤੇ ਕਰਦਾ, ਪਰ ਆਪਦੀ ਜ਼ਿੰਦਗੀ ਜਿਹੜੀ ਕਿਤੇ ਨਾ ਕਿਤੇ ਬੰਦੇ ਨੂੰ ਕਿਸੇ ਲੇਖੇ ਲਾਉਣੀ ਚਾਹੀਦੀ। ਚਲੋ ਜ਼ਿਆਦਾ ਨਹੀਂ ਤਾਂ ਸਾਲ ਦੇ ਵਿੱਚ ਇੱਕ ਅੱਧਾ ਮਹੀਨਾ ਤਾਂ ਕੱਢ ਹੀ ਲੈਣਾ ਚਾਹੀਦਾ। ਅਤੇ ਇਹ ਵਾਲੀ ਆਪਣੀ ਹੁਣ ਸੈਟਿੰਗ ਹੋ ਗਈ ਹੈ ਇਹਦੀ, ਅਤੇ ਆਹ ਵਾਲੇ ਥੱਲੇ ਵਾਲੇ ਜਿਹੜੇ ਸੀਗੇ ਉਹਨਾਂ ਦੀ ਸੈਟਿੰਗ ਹੁਣ ਆਪਾਂ ਕਰਦੇ ਹਾਂ ਇਹ ਖੋਲ੍ਹ ਕੇ। ਹੁਣ ਆਹ ਵਾਲੀ ਸਾਈਡ ਜਿਹੜੀ ਆ ਉਹ ਆਪਾਂ ਲਗਾਉਣ ਲੱਗੇ ਹਾਂ। ਇਹਦੇ ਵਿੱਚ ਨਾ ਆਹ ਵੀ ਦਿੱਤੇ ਹੋਏ ਆ ਰਬੜਾਂ ਜਿਹੜੀਆਂ ਨਾ ਆਹ ਨਾਲ ਦਿੱਤੀਆਂ ਹੋਈਆਂ ਨੇ ਵੀ ਕਿਸੇ ਤਰ੍ਹਾਂ ਦਾ ਸਕਰੈਚ ਨਾ ਪੈ ਜਾਵੇ, ਕਿਉਂਕਿ ਐਲੂਮੀਨੀਅਮ ਫਰੇਮ ਹੈ ਅਤੇ ਫਿਰ ਦਿੱਕਤ ਹੋ ਸਕਦੀ ਹੈ, ਫਰੇਮ ਵੀ ਖਰਾਬ ਹੋ ਜਾਂਦਾ। ਲਓ ਜੀ, ਆਹ ਨਟ ਹੁਣ ਆਪਾਂ ਐਲਕੀ ਦੇ ਨਾਲ ਕੱਸ ਦਾਂਗੇ, ਆਹ ਸਪੋਰਟ ਜਿਹੜੀ ਇਹਦੇ ਵਿੱਚ ਪਾ ਦਾਂਗੇ। ਹੁਣ ਆਹ ਵਾਲੇ ਇੱਕ ਵਾਰੀ ਨਾ ਥੋੜ੍ਹੇ ਥੋੜ੍ਹੇ ਆਪਾਂ ਨਟ ਕੱਸ ਦਿੰਦੇ ਹਾਂ, ਤਾਂ ਜੋ ਆਪਾਂ ਨੂੰ ਬੈਲੈਂਸ ਬਣਾਉਣ ਲੱਗਿਆ ਕੋਈ ਦਿੱਕਤ ਨਾ ਆਵੇ। ਅਤੇ ਜੇ ਢਿੱਲੇ ਵੀ ਕਰਨੇ ਪੈ ਸਕਦੇ, ਕੱਸਣੇ ਵੀ ਪੈ ਸਕਦੇ। ਆਹ ਜੇ ਸਪੋਰਟ ਲਾਵਾਂਗੇ ਨਾ ਫਿਰ ਇਹਦਾ ਬੈਲੈਂਸ ਹੇਠਾਂ ਉੱਪਰ ਕਰਾਂਗੇ ਇਹਦਾ। ਆਹ ਵਾਲਾ ਕੰਮ ਪੂਰਾ ਜੈਂਕੀ ਆ, ਪੂਰੀ ਵਧੀਆ ਫਿਟਿੰਗ ਹੈ। ਵੀਰ ਕਹਿੰਦਾ ਸੀ ਵੀ ਆਪਾਂ ਤੁਹਾਨੂੰ ਨਾ ਕੈਰੀਅਰ ਐਵੇਂ ਦੀ ਦਿਆਂਗੇ ਵੀ ਜਿਹੜੀ ਇਸ ਸਾਈਕਲ ਦੇ ਨਾਲ ਹੀ ਫਿਟਿੰਗ ਆਏਗੀ, ਅਤੇ ਗੱਲ ਵੀ ਬਾਈ ਦੀ ਸਹੀ ਆ ਅਤੇ ਬਿਲਕੁਲ ਵਧੀਆ ਸੈਟਿੰਗ ਆਉਂਦੀ ਪਈ। ਹੁਣ ਉੱਪਰ ਵਾਲੀਆਂ ਜਿਹੜੀਆਂ ਸਪੋਰਟਾਂ ਨੇ ਉਹ ਰਹਿ ਚੱਲੀਆਂ ਆਪਣੀਆਂ। ਇਹ ਅਪ ਡਾਊਨ ਵੀ ਹੋ ਜਾਂਦੀ ਹੈ, ਸਪੋਰਟ ਤਾਂ ਠਾਂ ਵੀ ਹੋ ਜਾਂਦੀ ਹੈ। ਆਹ ਵੇਖੋ, ਆਹ ਚੀਜ਼ ਵੇਖੋ, ਆਹ ਕਿੱਡੀ ਸੋਹਣੀ ਇਹਨਾਂ ਨੇ ਐਡਜਸਟਮੈਂਟ ਬਣਾਈ ਹੋਈ ਹੈ। ਆਹ ਜਿਵੇਂ ਕਹਿ ਲਈਏ ਆਪਣਾ ਹੇਠਾਂ ਦੇ ਉੱਪਰ ਕਰਨ ਵਾਸਤੇ ਐਡਜਸਟਮੈਂਟ ਕਰਕੇ ਅਤੇ ਨਾਲ ਇਹਦਾ ਬਾਅਦ ਦੇ ਵਿੱਚ ਨਟ ਕੱਸਿਆ ਜਾਣਾ। ਬਹੁਤ ਸ਼ਾਨਦਾਰ ਹੈ ਜੀ। ਇਹ ਵੀ ਲੱਗ ਗਿਆ। ਹੁਣ ਇਹਨੂੰ ਆਪਾਂ ਜਿੱਥੇ ਕੋ ਕੱਸਣਾ ਆ ਪੂਰਾ ਨੂੰ ਕੱਸ ਕੇ ਅਤੇ ਇਹਦੀ ਐਡਜਸਟਮੈਂਟ ਕਰ ਦਾਂਗੇ। ਹੁਣ ਇੱਕ ਆਹ ਵਾਲਾ ਹੈਗਾ ਐਡਜਸਟਮੈਂਟ ਵਾਲਾ, ਇਹਦੀ ਇਹਦੀ ਸੈਟਿੰਗ ਵੀ ਆਪਾਂ ਬੈਲੈਂਸ ਦੇ ਹਿਸਾਬ ਨਾਲ ਕਰਨੀ ਹੈ ਵੀ ਉੱਚਾ ਜਾਂ ਕੈਰੀਅਰ ਜਾਂ ਨੀਵਾਂ, ਉਸੇ ਤਰ੍ਹਾਂ ਇਹਦੀ ਸੈਟਿੰਗ ਹੋ ਜਾਂਦੀ। ਇੱਕ ਚੀਜ਼ ਆਹ ਜਿਹੜਾ ਕੰਮ ਵਧੀਆ ਹੋਇਆ, ਜਿਵੇਂ ਮੰਨ ਲਓ ਆਹ ਸਪੋਰਟ ਇੱਥੇ ਲੱਗ ਗਈ ਨਾ, ਆਹ ਸਪੋਰਟ ਪਹਿਲਾਂ ਕੈਰੀਅਰ ਦੀ ਇੱਥੇ ਸਪੋਰਟ ਲੱਗੀ ਸੀ, ਇੱਥੇ ਬਾਈ ਚਾਂਸ ਜੇ ਜ਼ਿਆਦਾ ਭਾਰ ਪੈ ਗਿਆ ਜਾਂ ਇੱਥੇ ਚੂੜੀ ਗਲਤ ਲੱਗ ਗਈ ਅਤੇ ਸਾਰਾ ਸਾਈਕਲ ਦਾ ਫਰੇਮ ਖਰਾਬ ਹੋਣ ਦੇ ਚਾਂਸ ਸੀ, ਪਰ ਇੱਥੋਂ ਕਦੀ ਦਿੱਕਤ ਨਹੀਂ ਆਊਗੀ। ਇਹ ਚੀਜ਼ ਮੈਨੂੰ ਬਹੁਤ ਵਧੀਆ ਲੱਗੀ। ਕਲੀਅਰ ਕਰਨੀ ਹੈ, ਆਹ ਰਹਿ ਗਈ ਸੀ। ਹੁਣ ਦੇਖੋ ਇਹਨੂੰ ਉੱਚੀ ਨੀਵੀਂ ਆਪਾਂ ਕਰ ਸਕਦੇ ਹਾਂ। ਇਹਨੂੰ ਉੱਪਰ ਕਰਕੇ ਇਹਨੂੰ ਇੱਥੇ ਲਗਾ ਦਿੰਦੇ, ਇਹਦੇ 'ਚੋਂ ਨਟ ਪਾ ਦਿੰਦੇ। ਕੈਰੀਅਰ ਵਾਲਾ ਕੰਮ ਆਪਣਾ ਨਾ ਏ ਵਨ ਹੋ ਗਿਆ। ਹੁਣ ਇਹਨੂੰ ਟਰਾਈ ਲੈ ਕੇ ਵੇਖਾਂਗੇ, ਬਾਕੀ ਵੈਸੇ ਤਾਂ ਕੰਮ ਸਹੀ ਆ। ਬੈਗ ਬੂਗ ਰੱਖਣਾ ਸੌਖਾ ਹੋਏਗਾ। ਆਹ ਇੰਡੀਕੇਟਰ ਹੈਗਾ, ਉਹ ਇੱਦਾਂ ਐਡਜਸਟਮੈਂਟ ਹੋ ਜਾਣੀ ਇਹਦੀ। ਹੁਣ ਆਪਾਂ ਇਹਦੇ ਬੈਗ ਲਗਾ ਕੇ ਬੈਗ ਲਗਾ ਕੇ ਚੈੱਕ ਕਰਦੇ ਹਾਂ ਉਹਨਾਂ ਦੀ ਕਿਵੇਂ ਸੈਟਿੰਗ ਆਉਂਦੀ, ਪਰ ਬਾਕੀ ਸਮਾਨ ਸਵੇਰੇ ਪਾ ਕੇ ਉਹ ਚੈੱਕ ਕਰ ਲਵਾਂਗੇ। ਹੁਣ ਆਪਾਂ ਤੁਹਾਨੂੰ ਵਿਖਾ ਰਹੇ ਹਾਂ ਬੈਗ। ਬੈਗ ਆਪਾਂ ਨੂੰ ਇਹ ਵਾਲੇ ਮਿਲੇ ਆ। ਵਾਕਿਆ ਯਾਰ ਵੇਖਣ ਨੂੰ ਤਾਂ ਚੀਜ਼ ਬਹੁਤ ਵਧੀਆ ਲੱਗਦੀ ਪਈ ਆ, ਪਰ ਇਹਨਾਂ ਦੀ ਸੈਟਿੰਗ ਵੀ ਨਾ ਇੱਦਾਂ ਹੋਏਗੀ। ਆਹ ਚੀਜ਼ ਬਣੀ ਆ, ਬੈਗ ਆਪਣਾ ਇੱਦਾਂ ਉੱਪਰ ਰੱਖਿਆ ਜਾਣਾ, ਠੀਕ ਹੈ। ਹੁਣ ਪੂਰਾ ਅੰਗਰੇਜ਼ਾਂ ਦਾ ਸੀਨ ਬਣਦਾ ਜਾਂਦਾ।
ਉਹ ਗੋਰੇ ਲੈ ਕੇ ਪਹਾੜੀਆਂ 'ਚ ਜਾਂਦੇ ਨਾ, ਇਹਦੀ ਐਡਜਸਟਮੈਂਟ ਬੜੀ ਵਧੀਆ। ਹੁਣ ਆਹ ਡਬਲ ਸਪੋਰਟਾਂ ਬਣੀਆਂ ਹੋਈਆਂ, ਇਹ ਇਹਨੂੰ ਇੱਧਰ ਦੀ, ਇਹਨੂੰ ਇਹਦੇ ਵਿੱਚ ਦੀ ਕਰਕੇ ਆਹ ਦੋਨੋਂ ਸਪੋਰਟਾਂ ਇੱਧਰ ਲੱਗ ਜਾਣੀਆਂ। ਇਹ ਬੈਗ ਨੂੰ ਇੱਥੋਂ ਇਹਨੇ ਫੋਲਡ ਕਰ ਲੈਣਾ ਤੇ ਅੱਗੇ ਵਾਲੇ ਮੂਹਰੇ ਵੀ ਇਹੀ ਹਿਸਾਬ ਹੈ। ਆਹ ਤੁਹਾਡੇ ਸਾਹਮਣੇ ਆਹ ਵੀ ਬੈਗ ਦੀਆਂ ਸਪੋਰਟਾਂ ਇਹਦੇ ਨਾਲ ਆ ਜਾਣਾ। ਔਰ ਸਭ ਤੋਂ ਵਧੀਆ ਵੇਖੋ ਵੀ ਇਹਦੇ ਵਿੱਚ ਆਹ ਤੁਸੀਂ ਵੇਖੋ, ਇੱਥੇ ਰਿਫਲੈਕਟਰ ਲੱਗਿਆ ਹੋਇਆ, ਜਿਵੇਂ ਮੰਨ ਲਓ ਰਾਤ ਨੂੰ ਲਾਈਟ ਇਹਦੇ ਉੱਤੇ ਹਿੱਟ ਕਰੇਗੀ ਤੇ ਪਿੱਛੇ ਆ ਰਿਹਾ ਆ ਰਹੇ ਨੂੰ ਕਿਸੇ ਨੂੰ ਪਤਾ ਲੱਗ ਜਾਏਗਾ ਇਹ ਪੂਰੀ ਇਹਦੀ ਚਮਕ ਹੈਗੀ ਹੈ। ਤੇ ਇਹਦੇ 'ਚ ਬੋਤਲ ਵੀ ਜਿਵੇਂ ਤੁਸੀਂ ਟੰਗਣੀ ਹੋਵੇ ਤਾਂ ਆਪਾਂ ਬੋਤਲ ਵੀ ਇਹਦੇ 'ਚ ਟੰਗ ਸਕਦੇ ਹਾਂ, ਪਾਣੀ ਵਾਲੀ ਬੋਤਲ। ਦੋ ਬੋਤਲਾਂ ਇਹਦੇ 'ਚ ਲੱਗ ਜਾਣੀਆਂ। ਤੇ ਦੂਜਾ ਨੰਬਰ ਇਹ ਆ ਕਿ ਇਹਦੇ 'ਚ ਇੱਧਰਲੀ ਸਾਈਡ 'ਤੇ ਜਿੱਪ ਬਣੀ ਹੋਈ ਹੈ, ਇਹਦੇ 'ਚ ਸਮਾਨ ਪੈ ਜਾਣਾ। ਤੇ ਇੱਕ ਉੱਪਰਲੇ ਬੰਨੇ ਆਹ ਵਾਲੀ ਜਿੱਪ ਲੱਗੀ ਹੋਈ ਹੈ ਇਹ ਵਾਲੀ ਸਾਈਡ 'ਤੇ, ਇਹਦੇ 'ਚ ਵੀ ਕਾਫੀ ਸਮਾਨ ਪੈ ਜਾਣਾ। ਠੀਕ ਹੈ, ਦੋ ਇੱਧਰ ਵੀ ਸੇਮ ਹੀ ਆ ਤੇ ਇੱਕ ਉੱਪਰਲੇ ਬੰਨੇ ਇਹਨਾਂ ਨੇ ਆਹ ਆਪਾਂ ਨੂੰ ਬੈਗ ਦਿੱਤਾ। ਆਹ ਜਿਹੜਾ ਵੀ ਬੈਗ ਵੇਖੋ, ਬਹੁਤ ਸੋਹਣਾ ਬਣਿਆ ਬੈਗ, ਇਹਦੇ ਵਿੱਚ ਵੀ ਇਹੀ ਜਿੱਪ ਲੱਗੀ ਹੋਈ ਹੈ। ਤੇ ਇੱਕ ਇੱਧਰੋਂ ਸਮਾਨ ਪੈਣ ਵਾਸਤੇ ਆ ਤੇ ਇੱਕ ਇੱਧਰਲੇ ਬੰਨੇ ਜਿੱਪ ਲੱਗੀ, ਡਬਲ ਜਿੱਪ ਲੱਗੀ ਹੋਈ ਹੈ, ਦੋ ਬੰਨੇ ਦੋ ਪੋਰਸ਼ਨ ਬਣੇ ਹੋਏ, ਕਾਫੀ ਖੁੱਲ੍ਹਾ ਡੁੱਲਾ ਇਹਦੇ 'ਚ ਪੈ ਜਾਣਾ ਸਮਾਨ। ਤੇ ਇਹ ਉੱਪਰਲੇ ਬੰਨੇ ਇਸੇ ਤਰ੍ਹਾਂ ਹੀ ਇਹਦੇ 'ਤੇ ਰੱਖਿਆ ਜਾਣਾ, ਇੱਦਾਂ ਲਗਾ ਕੇ ਇਹਨੂੰ ਚਾਹੇ ਸਾਈਡ ਨੂੰ ਕਰ ਲਓ ਤੇ ਆਹ ਤਣੀਆਂ ਇਹਦੀਆਂ ਨਾਲ ਲੱਗ ਜਾਣੀਆਂ। ਇੱਧਰੋਂ ਵੀ ਇਹ ਸਾਈਡ ਇਹਦੇ ਨਾਲ ਕਰਕੇ ਸੈਟਿੰਗ ਤੇ ਆਹ ਲੌਕ ਇਹਦੇ ਵਿੱਚ ਪੈ ਜਾਣੇ, ਇਹਦੇ ਨਾਲ ਹੀ ਸੈਟਿੰਗ ਆ ਜਾਣੀ। ਇਹਦਾ ਪੂਰਾ ਕੰਬੀਨੇਸ਼ਨ ਬਣ ਗਿਆ। ਤੇ ਇਹ ਉੱਪਰਲੇ ਬੰਨੇ ਨੇ ਨਾ ਰੱਸੀ ਜਿਹੀ ਲਗਾਈ ਹੋਈ ਹੈ, ਇਹਨੂੰ ਖਿੱਚ ਕੇ ਤੇ ਜਿਹੜਾ ਸਮਾਨ ਆਪਣਾ ਪਿਆ ਉਹਨੂੰ ਟਾਈਟ ਕਰ ਸਕਦੇ ਹਾਂ। ਬਹੁਤ ਸੋਹਣਾ, ਬਹੁਤ ਵਧੀਆ ਲੱਗਦਾ ਪਿਆ। ਸਮਾਨ ਵੈਸੇ ਕਾਫੀ ਪੈ ਜਾਣਾ, ਚੌਂਤੀ ਲੀਟਰ ਤੀਕਰ ਕਪੈਸਿਟੀ ਹੈਗੀ ਹੈ। ਤੇ ਹੁਣ ਤੁਹਾਡੇ ਸਾਹਮਣੇ ਆ, ਤੁਹਾਨੂੰ ਦਿਖਾ ਦਿੱਤਾ ਆਪਣੀ ਜਿਹੜੀ ਤਿਆਰੀ ਆ, ਬੈਗਾਂ ਦੇ ਵਿੱਚ ਕਿਹੜਾ ਕਿਹੜਾ ਆਪਾਂ ਸਮਾਨ ਪਾਉਣਾ, ਉਹ ਕੱਲ੍ਹ ਵੇਖਾਂਗੇ। ਕੱਲ੍ਹ ਨੂੰ ਇੱਕ ਵਾਰੀ ਪਾ ਕੇ ਸਮਾਨ ਸਾਰਾ ਚੈੱਕ ਕਰਾਂਗੇ, ਪਰਸੋਂ ਜਾਂ ਚੌਥੇ ਤੀਕਰ ਆਪਾਂ ਨਿਕਲ ਜਾਣਾ ਹੈਗਾ ਆਪਣੇ ਰੂਟਾਂ 'ਤੇ। ਇਹ ਇਸੇ ਤਰ੍ਹਾਂ ਹੀ ਆਪਣੇ ਬੈਗ ਜਿਹੜੇ ਆ ਉਹ ਸੈੱਟ ਹੋ ਜਾਣੇ ਨੇ ਤੇ ਆਪਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਾ ਆਵੇ ਤੇ ਸਾਰੀ ਆਪਾਂ ਤਿਆਰੀ ਕਰ ਲਈ ਹੈ।
ਇਹ ਇੱਕ ਆਪਣਾ ਛੋਟਾ ਜਿਹਾ ਉਪਰਾਲਾ ਸੀ ਜਿਹਦੇ ਵਿੱਚ ਆਪਾਂ ਤੁਹਾਨੂੰ ਦਿਖਾਇਆ ਵੀ ਆਪਣੇ ਟੂਰ ਦੀ ਕਿਵੇਂ ਤਿਆਰੀ ਕਰਦੇ ਪਏ ਹਾਂ। ਕਿਸੇ ਹੋਰ ਵੀਰ ਨੇ ਵੀ ਕੱਲ੍ਹ ਨੂੰ ਸਫ਼ਰ ਕਰਨਾ ਹੋਵੇ ਤੇ ਕਈਆਂ ਦੇ ਮਨਾਂ ਦੇ ਵਿੱਚ ਬਹੁਤ ਸਵਾਲ ਹੁੰਦੇ ਆ, ਕਿਹੜਾ ਸਮਾਨ ਕਿਵੇਂ ਕਰੀਏ, ਕਿੱਥੇ ਕੀ ਸੈਟਿੰਗ ਕਰੀਏ। ਤੇ ਇੱਕ ਆਪਾਂ ਵੀਡੀਓ ਬਣਾ ਕੇ ਤੁਹਾਨੂੰ ਇਸ ਚੀਜ਼ ਬਾਰੇ ਦਿਖਾ ਦਿੱਤਾ ਵੀ ਆਪਣੀ ਤਿਆਰੀ ਤਾਂ ਇਸ ਤਰ੍ਹਾਂ ਹੋ ਰਹੀ ਆ, ਤੁਹਾਡੀ ਤਿਆਰੀ ਕਿਵੇਂ ਹੁੰਦੀ ਆ ਉਹ ਤੁਸੀਂ ਆਪਦੇ ਹਿਸਾਬ ਨਾਲ ਐਡਜਸਟਮੈਂਟ ਕਰ ਲੈਣਾ। ਤੇ ਇਹ ਆਪਣਾ ਇੱਕ ਛੋਟਾ ਜਿਹਾ ਉਪਰਾਲਾ ਜਿਹਦੇ ਵਿੱਚ ਆਪਾਂ ਤੁਹਾਨੂੰ ਦਿਖਾਇਆ ਵੀ ਆਪਾਂ ਸਾਈਕਲ ਦਾ ਕੈਰੀਅਰ ਲੈ ਕੇ ਆਏ ਹਾਂ ਤੇ ਅੱਜ ਜਿਹੜੇ ਆਪਾਂ ਬੈਗ ਲੈ ਕੇ ਆਏ ਹਾਂ। ਜੇਕਰ ਇਹ ਵੀਡੀਓ ਪਸੰਦ ਆਈ ਤੇ ਇਹਨੂੰ ਵੱਧ ਤੋਂ ਵੱਧ ਲਾਈਕ ਤੇ ਸੋਹਣੇ ਸੋਹਣੇ ਕਮੈਂਟ ਆਪਣੇ ਮਿੱਤਰ ਪਿਆਰੇ ਬੇਲੀਆਂ ਦੇ ਵਿੱਚ ਸਾਂਝੀ ਜ਼ਰੂਰ ਕਰ ਦੇਣਾ ਤੇ ਜੁੜੇ ਰਿਹਾ ਜੀ ਆਪਣੇ ਸਫ਼ਰਾਂ ਦੇ ਨਾਲ ਤੇ ਪਾਉਂਦੇ ਰਵਾਂਗੇ ਆਪਾਂ ਵਧੀਆ ਤੋਂ ਵਧੀਆ ਵੀਡੀਓ, ਜਾਣਕਾਰੀਆਂ ਦੇਵਾਂਗੇ ਤੇ ਕਿਸ ਤਰ੍ਹਾਂ ਦਾ ਆਪਣਾ ਰਹਿੰਦਾ ਸਫ਼ਰ। ਮਿਲਦੇ ਹਾਂ ਤੁਹਾਨੂੰ ਅਗਲੀ ਨੈਕਸਟ ਵੀਡੀਓ ਦੇ ਵਿੱਚ। ਸਤਿ ਸ੍ਰੀ ਅਕਾਲ ਜੀ।